ਸੁਖਪਾਲ ਸਿੰਘ ਗਲਾੜ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿੱਥੇ ਪੰਜਾਬ ਹੜ੍ਹਾਂ ਦੀ ਮਾਰ ਚੋਂ ਲੰਘ ਰਿਹਾ, ਤਰਾਹ ਤਰਾਹ ਮੱਚੀ ਪਈ ਆ ਪੰਜਾਬ ਦੇ ਵਿੱਚ, ਲਹਿੰਦੇ ਪੰਜਾਬ ਵੱਲ ਵੀ ਤੇ ਚੜ੍ਹਦੇ ਪੰਜਾਬ ਵਿੱਚ ਵੀ ਲੋਕ ਮੁਸੀਬਤ ਦੇ ਵਿੱਚ ਨੇ। ਪੰਜਾਬ ਦਾ ਵੱਡਾ ਹਿੱਸਾ ਪਾਣੀ ਦੀ ਚਪੇਟ ਦੇ ਵਿੱਚ ਆ, ਹੜ੍ਹਾਂ ਦੀ ਮਾਰ ਹੇਠ ਆ। ਜਿੱਥੇ ਪੰਜਾਬੀ ਪੰਜਾਬੀਆਂ ਦੀ ਅੱਗੇ ਹੋ ਕੇ ਬਾਂਹ ਫੜ ਰਹੇ ਨੇ, ਹਰ ਚੀਜ਼ ਜਿਹੜੀ ਆ ਰਾਹਤ ਵਾਲੀ ਉਹਨਾਂ ਤੱਕ ਪੁੱਜਦੀ ਕਰ ਰਹੇ ਨੇ, ਮੁਹੱਈਆ ਕਰਾ ਰਹੇ ਨੇ, ਉੱਥੇ ਹੀ ਇਹਨਾਂ ਦਿਨਾਂ ਦੇ ਵਿੱਚ ਮੋਗਾ ਜ਼ਿਲ੍ਹਾ ਦੇ ਨਾਲ ਸੰਬੰਧਿਤ ਬਾਘਾ ਪੁਰਾਣਾ ਬਲਾਕ ਦੇ ਅਧੀਨ ਆਉਂਦੇ ਪਿੰਡ ਰਾਜੇਆਣਾ ਦੇ ਵਿੱਚੋਂ ਇੱਕ ਅਜੀਬੋ ਗਰੀਬ ਘਟਨਾ ਸਾਹਮਣੇ ਆਈ ਆ। ਪਿੰਡ ਰਾਜੇਆਣਾ ਦੇ ਵਿੱਚ ਕਮਿਊਨਿਟੀ ਹਾਲ ਬਣਿਆ ਆ। ਲਗਭਗ ਮੇਰਾ ਖਿਆਲ ਆ ਕਿ ਪੰਜਾਬ ਦੇ ਹਰੇਕ ਪਿੰਡ ਦੇ ਵਿੱਚ ਸ਼ਾਇਦ ਬਣਿਆ ਹੋਊਗਾ। ਬਹੁਤ ਪਿੰਡਾਂ ਦੇ ਵਿੱਚ ਕਮਿਊਨਿਟੀ ਹਾਲ ਬਣੇ ਨੇ ਪਿਛਲੀਆਂ ਸਰਕਾਰਾਂ ਦੌਰਾਨ ਜਿਹੜੇ ਕਿ ਬਣਾਏ ਗਏ ਸੀ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੌਰਾਨ ਇਹ ਕਮਿਊਨਿਟੀ ਹਾਲ, ਇਹ ਪੈਲਸ ਜਿਹੜੇ ਆ ਪੇਂਡੂ ਲੋਕਾਂ ਵਾਸਤੇ ਬਣਾਏ ਗਏ ਸਨ। ਜਿਹੜੇ ਮਾਤੜ ਲੋਕ, ਗਰੀਬ ਲੋਕ, ਮਜ਼ਦੂਰ ਵਰਗ ਦੇ ਵਿੱਚ ਆਉਣ ਵਾਲੇ ਲੋਕ, ਉਹਨਾਂ ਦੇ ਲਈ, ਉਹਨਾਂ ਦੀਆਂ ਧੀਆਂ ਭੈਣਾਂ ਦੀਆਂ ਵਿਆਹ ਸ਼ਾਦੀਆਂ ਲਈ, ਹੋਰ ਕੋਈ ਦੁੱਖ ਸੁੱਖ ਦੇ ਕਾਰਜ ਕਰਨ ਵਾਸਤੇ ਇਹ ਜਿਹੜੇ ਕਮਿਊਨਿਟੀ ਹਾਲ ਬਣਾਏ ਗਏ ਸੀਗੇ। ਸੋ ਰਾਜੇਆਣਾ ਪਿੰਡ ਦੇ ਵਿੱਚ ਜਿਹੜਾ ਕਮਿਊਨਿਟੀ ਹਾਲ ਬਣਿਆ, ਉਹਦੇ ਵਿੱਚ ਬੜੇ ਲੰਮੇ ਸਮੇਂ ਤੋਂ ਗੁੱਜਰਾਂ ਗੁੱਜਰਾਂ ਨੇ ਕਬਜ਼ਾ ਕੀਤਾ ਹੋਇਆ ਸੀ ਇੱਕ ਤਰ੍ਹਾਂ ਨਾਲ, ਤੇ ਕੀਤਾ ਵੀ ਪਿੰਡ ਦੇ ਸਰਪੰਚ ਦੀ ਸਹਿਮਤੀ ਦੇ ਨਾਲ ਹੀ ਸੀਗਾ। ਇਸ ਦੌਰਾਨ ਪਿੰਡ ਦੇ ਵਿੱਚ ਇੱਕ ਕਮੇਟੀ ਬਣੀ ਹੋਈ ਹੈ, ਬਾਬਾ ਜੀਵਨ ਸਿੰਘ ਗ੍ਰਾਮ ਵਿਕਾਸ ਕਮੇਟੀ, ਅਤੇ ਬਾਬਾ ਦੀਪ ਸਿੰਘ ਸਪੋਰਟਸ ਕਲੱਬ ਅਤੇ ਹੋਰ ਮੋਹਤਬਾਰ ਸੱਜਣਾ ਨੇ ਮੋਗਾ ਦੇ ਡੀਸੀ ਸਾਹਿਬ ਅਤੇ ਡੀਡੀਪੀਓ ਸਾਹਿਬ ਨੂੰ ਦਰਖਾਸਤ ਕੀਤੀ ਲਿਖਤੀ ਰੂਪ ਦੇ ਵਿੱਚ ਕਿ ਇਹ ਜਿਹੜਾ ਪੈਲਸ ਦਾ, ਕਮਿਊਨਿਟੀ ਹਾਲ ਦਾ ਜਿਹੜਾ ਕਬਜ਼ਾ ਆ, ਉਹ ਇਹ ਛਡਾਇਆ ਜਾਵੇ, ਇਹਨੂੰ ਖਾਲੀ ਕਰਵਾਇਆ ਜਾਵੇ, ਤਾਂ ਜੋ ਗਰੀਬ ਲੋਕ ਇੱਥੇ ਆਪਣੇ ਦੁੱਖ ਸੁੱਖ ਦੇ ਜਿਹੜੇ ਕਾਰਜ ਨੇ ਉਹ ਕਰ ਸਕਣ। ਤੇ ਨਾਲ ਹੀ ਕਮੇਟੀ ਨੇ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਆਗਾਮੀ ਜਨਮ ਦਿਹਾੜੇ ਦਾ ਹਵਾਲਾ ਦੇ ਕੇ ਇਹ ਦਰਖਾਸਤ ਦਿੱਤੀ ਸੀਗੀ ਵੱਖ-ਵੱਖ ਮਹਿਕਮਿਆਂ ਨੂੰ, ਐਸਡੀਐਮ ਸਾਹਿਬ ਨੂੰ ਵੀ ਤੇ ਬੀਡੀਪੀਓ ਸਾਹਿਬ ਨੂੰ ਵੀ, ਜਿਹੜੀ ਕਿ ਮੰਨ ਲਈ ਗਈ ਸਾਰੇ ਅਦਾਰਿਆਂ ਵੱਲੋਂ, ਸਾਰੇ ਹੀ ਅਫਸਰਾਂ ਵੱਲੋਂ, ਤੇ ਲਿਖਤੀ ਰੂਪ ਦੇ ਵਿੱਚ ਉਹ ਜਿਹੜਾ ਕਮਿਊਨਿਟੀ ਹਾਲ ਆ ਉਹ ਪਿੰਡ ਦੇ ਸਪੁਰਦ, ਪਿੰਡ ਦੀ ਕਮੇਟੀ ਦੇ ਜਾਂ ਸਪੋਰਟਸ ਕਲੱਬ ਦੇ ਜਾਂ ਪੰਚਾਇਤ ਦੇ ਕਰ ਦਿੱਤਾ ਗਿਆ ਦੁਬਾਰਾ ਤੋਂ। ਤੇ ਖੁਦ ਉਹ ਪਿੰਡ ਦਾ ਜਿਹੜਾ ਸਰਪੰਚ ਆ, ਜਿਸ ਨੇ ਸਰਪੰਚ ਨੇ ਉਹ ਬਿਠਾਏ ਸੀਗੇ ਗੁੱਜਰ, ਮੱਝਾਂ ਵਾਲੇ, ਬੱਕਰੀਆਂ ਵਾਲੇ, ਉਹਨੇ ਖੁਦ ਇਹ ਜਿਹੜਾ ਪੈਲਸ ਆ, ਇਹ ਕਮਿਊਨਿਟੀ ਹਾਲ ਖਾਲੀ ਕਰਵਾਇਆ ਸੀਗਾ। ਤੇ ਬਾਬਾ ਜੀਵਨ ਸਿੰਘ ਵਿਕਾਸ ਗ੍ਰਾਮ ਕਮੇਟੀ ਨੇ ਬੜੀ ਸ਼ਿੱਦਤ ਦੇ ਨਾਲ ਇਸ ਕਮਿਊਨਿਟੀ ਹਾਲ ਦੀ ਜਿਹੜੀ ਸਫਾਈ ਕੀਤੀ ਸੀਗੀ, ਇਸ ਕਰਕੇ ਕਿ ਪੰਜ ਸਤੰਬਰ ਨੂੰ ਜਿਹੜਾ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਹੁੰਦਾ ਹੈ ਤੇ ਸੱਤ ਤਰੀਕ ਨੂੰ ਉਹਨਾਂ ਨੇ ਬਾਬਾ ਜੀ ਦਾ ਜਨਮ ਦਿਹਾੜਾ ਮਨਾਉਣ ਦਾ ਜਿਹੜਾ ਉਹ ਦਿਨ ਮਿਥਿਆ ਸੀ। ਬੜੀ ਸ਼ਿੱਦਤ ਨਾਲ ਉਹਨਾਂ ਨੇ ਸਫਾਈ ਕੀਤੀ ਸੀ, ਡੰਗਰਾਂ ਦਾ ਜਿਹੜਾ ਮਲ ਮੂਤਰ ਸੀ ਉਹ ਸਾਫ਼ ਕਰਕੇ ਕਮੇਟੀ ਨੇ ਤੇ ਹੋਰ ਪਿੰਡ ਦੇ ਜਿਹੜੇ ਮੋਹਤਬਾਰ ਸੇਵਾਦਾਰ ਸੱਜਣ ਸਨ, ਉਹਨਾਂ ਸਾਰਿਆਂ ਨੇ ਬੜੀ ਮੁਸ਼ੱਕਤ ਦੇ ਨਾਲ ਪੈਲਸ ਨੂੰ ਬਹੁਤ ਸੋਹਣੇ ਰੂਪ ਦੇ ਦਿੱਤਾ ਸੀਗਾ ਸਫਾਈ ਕਰਕੇ। ਤੇ ਜਿਉਂ ਹੀ ਸਰਪੰਚ ਨੂੰ ਪਤਾ ਲੱਗਾ ਕਿ ਸੱਤ ਤਰੀਕ ਨੂੰ ਇੱਥੇ ਸਿੱਖ ਕੌਮ ਦੇ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ, ਤੇ ਸਫਾਈ ਕਰਨ ਤੋਂ ਦੋ ਦਿਨ ਬਾਅਦ ਹੀ, ਯਾਨੀ ਕਿ ਕੱਲ੍ਹ ਇਕੱਤੀ ਅਗਸਤ ਨੂੰ, ਅੱਜ ਇੱਕ ਸਤੰਬਰ ਹੈ, ਬੀਤੀ ਇਕੱਤੀ ਅਗਸਤ ਨੂੰ ਉਸ ਰਾਜੇਆਣਾ ਪਿੰਡ ਦੇ ਸਰਪੰਚ ਮਨਜੀਤ ਸਿੰਘ ਨੇ ਦੁਬਾਰਾ ਸਾਫ਼ ਸੁਥਰੇ ਉਸ ਪੈਲਸ ਦੇ ਵਿੱਚ ਉਹਨਾਂ ਹੀ ਗੁੱਜਰਾਂ ਨੂੰ ਫਿਰ ਲਿਆ ਕੇ ਬਿਠਾ ਦਿੱਤਾ। ਸੋ ਪਿੰਡ ਦੇ ਲੋਕਾਂ ਦੇ ਵਿੱਚ ਭਾਰੀ ਰੋਸ ਆ, ਕਮੇਟੀ ਵੱਲੋਂ ਭਾਰੀ ਰੋਸ ਕੀ ਪ੍ਰਗਟ ਕੀਤਾ ਗਿਆ, ਇਹਦੇ ਸੰਬੰਧ 'ਚ ਵੀਡੀਓ ਵੀ ਪਾਈ ਗਈ ਆ। ਸੋ ਮੇਰੀ ਉਸ ਪਿੰਡ ਦੇ ਸੱਜਣ ਸਰਦਾਰ ਪ੍ਰਗਟ ਸਿੰਘ ਰਾਜੇਆਣਾ ਜੀ ਮੇਰੇ ਬਹੁਤ ਅਜੀਜ਼ ਨੇ, ਉਹਨਾਂ ਦੇ ਨਾਲ ਵੀ ਗੱਲ ਹੋਈ ਸੀਗੀ। ਉਹਨਾਂ ਨੇ ਵੀ ਸਾਰੀ ਜਿਹੜੀ ਘਟਨਾਕ੍ਰਮ ਦੀ ਜਾਣਕਾਰੀ ਮੈਨੂੰ ਦਿੱਤੀ ਆ। ਸੋ ਮੈਂ ਸੋਚਿਆ ਕਿ ਇਹ ਗੱਲ ਸਾਂਝੀ ਕੀਤੀ ਜਾਣੀ ਚਾਹੀਦੀ ਹੈ, ਮੈਂ ਜ਼ਰੂਰੀ ਸਮਝਿਆ। ਤੇ ਸੋਚਣ ਵਾਲੀ ਗੱਲ ਇਹ ਆ ਸੰਗਤ ਜੀ, ਜਿੱਦਾਂ ਕਿ ਮੈਂ ਵੀਡੀਓ ਦੇ ਸਟਾਰਟ ਦੇ ਵਿੱਚ ਗੱਲ ਕੀਤੀ ਸੀ ਕਿ ਜਿੱਥੇ ਪੰਜਾਬ ਹੜ੍ਹਾਂ ਦੀ ਮਾਰ ਹੇਠ ਆ, ਉੱਥੇ ਹੀ ਸਰਪੰਚ ਮਨਜੀਤ ਸਿੰਘ ਰਾਜੇਆਣਾ ਵੱਲੋਂ ਸਿੱਧੇ ਸਿੱਧੇ ਮਜ਼੍ਹਬੀ ਸਿੱਖਾਂ ਦੇ ਨਾਲ ਕਹਿ ਸਕਦੇ ਹਾਂ ਕਿ ਇੱਕ ਵਾਰ ਫਿਰ ਤੋਂ ਵਿਤਕਰੇ ਦੀ ਭਾਵਨਾ ਵਿਖਾਈ ਗਈ ਆ, ਧੱਕੇਸ਼ਾਹੀ ਕੀਤੀ ਗਈ ਆ, ਤਾਂ ਜੋ ਕੌਮ ਦੇ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਉਹ ਨਾ ਮਨਾਇਆ ਜਾ ਸਕੇ। ਸੋ ਇਹ ਸੋਚ ਕਿੱਦਾਂ ਦੀ, ਇਹ ਕਿੱਦਾਂ ਦੇ ਲੋਕ ਨੇ, ਹੈਰਾਨੀ ਹੁੰਦੀ ਆ ਇਹੋ ਜਿਹੇ ਲੋਕਾਂ ਤੇ ਕਿ ਇਹ ਪੰਜਾਬ ਦੇ ਹੀ ਵਾਸੀ ਨੇ, ਇਹ ਆਪਣੇ ਆਪ ਨੂੰ ਸਿੱਖ ਕਹਾਉਣ ਵਾਲੇ ਉਹੀ ਲੋਕ ਨੇ ਜੋ ਦਾਅਵੇਦਾਰੀ ਠੋਕਦੇ ਨੇ ਕਿ ਅਸੀਂ ਸਿੱਖ ਹਾਂ, ਅਸੀਂ ਸਿੱਖ ਧਰਮ ਦੇ ਠੇਕੇਦਾਰ ਹਾਂ।
ਕਿਉਂ ਨਹੀਂ ਪੰਜਾਬ ਦੇ ਵਿੱਚੋਂ ਇਹ ਚੀਜ਼ਾਂ ਖਤਮ ਹੁੰਦੀਆਂ? ਕਿਉਂ ਨਹੀਂ ਇਹ ਜਿਹੜਾ ਜਾਤੀਵਾਦ ਆ, ਇਹ ਕਿਉਂ ਨਹੀਂ ਇਹੋ ਜਿਹੇ ਲੋਕ ਖਤਮ ਹੋਣ ਦਿੰਦੇ? ਦਿਨ ਹਰ ਦਿਨ ਕੋਈ ਨਾ ਕੋਈ ਨਵੀਂ ਇੱਦਾਂ ਦੀ ਘਟਨਾ ਘਟ ਜਾਂਦੀ ਆ ਤੇ ਲਾਹਨਤਾਂ ਦੇ ਪਾਤਰ ਬਣਦੇ ਨੇ ਇਹੋ ਜਿਹੇ ਲੋਕ। ਬੜੀ ਸ਼ਰਮਨਾਕ ਇਹ ਘਟਨਾ ਆ। ਇਹ ਬਿਲਕੁਲ ਮਿੱਥ ਕੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਆ। ਬਿਲਕੁਲ ਜਾਤੀ ਭੇਦਭਾਵ ਦੇ ਤੌਰ ਤੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਆ, ਕਿਉਂਕਿ ਖੁਦ ਪੈਲਸ ਖਾਲੀ ਕਰਵਾ ਕੇ ਉਸ ਕਮੇਟੀ ਦੇ ਨਾਲ ਤੇ ਬਾਬਾ ਦੀਪ ਸਿੰਘ ਸਪੋਰਟਸ ਕਲੱਬ ਦੇ ਨਾਲ ਲੱਗ ਕੇ ਜਿਹੜਾ ਪੈਲਸ ਖੁਦ ਖਾਲੀ ਕਰਵਾ ਕੇ ਜਦੋਂ ਉਹਦੀ ਬਿਲਕੁਲ ਸਫਾਈ ਕਰ ਦਿੱਤੀ, ਉਹਨੂੰ ਸਾਫ਼ ਸੁਥਰਾ ਬਣਾ ਦਿੱਤਾ ਗਿਆ। ਇੱਥੋਂ ਤੱਕ ਕਿ ਉਹਨਾਂ ਨੇ ਦੱਸਿਆ ਕਿ ਉਹ ਉੱਥੇ ਇੱਕ ਜਿੰਦਰਾ ਲਾ ਦਿੱਤਾ ਗਿਆ ਤੇ ਉਹ ਜਿੰਦਰਾ ਸਰਪੰਚ ਨੇ ਖੁਦ ਤੋੜ ਕੇ ਤੇ ਧੱਕੇ ਨਾਲ ਉਹਨਾਂ ਗੁੱਜਰਾਂ ਨੂੰ ਦੁਬਾਰਾ ਤੋਂ ਉੱਥੇ ਬਿਠਾ ਦਿੱਤਾ ਗਿਆ, ਜਿਨ੍ਹਾਂ ਦੇ ਡੰਗਰ ਉਸੇ ਤਰ੍ਹਾਂ ਹੀ ਉਸ ਪੈਲਸ ਦੇ ਵਿੱਚ ਫਿਰ ਆਪਣਾ ਮਲ ਮੂਤਰ ਦੇ ਨਾਲ ਉਹਨੂੰ ਗੰਦਾ ਬਣਾ ਰਹੇ ਨੇ। ਸੰਗਤ ਜੀ, ਬਹੁਤ ਮਾੜੀ ਗੱਲ ਆ ਕਿ ਪੰਜਾਬ ਦੇ ਵਿੱਚ ਇਹੋ ਜਿਹੇ ਘੜਾਮ ਚੌਧਰੀ ਮਜ਼੍ਹਬੀ ਸਿੱਖਾਂ ਦੇ ਨਾਲ, ਖਾਸ ਕਰਕੇ ਜਿਹੜੇ ਸਿੱਖ ਪੰਥ ਦੇ ਅਸਲ ਵਾਰਸ ਨੇ, ਉਹਨਾਂ ਦੇ ਨਾਲ ਇੱਦਾਂ ਦੀਆਂ ਕਰਤੂਤਾਂ ਕਰਦੇ ਨੇ, ਇਸ ਢੰਗ ਨਾਲ ਪੇਸ਼ ਆਉਂਦੇ ਨੇ। ਸਾਡੇ ਸ਼ਹੀਦਾਂ ਦੇ ਜਨਮ ਦਿਹਾੜੇ, ਯੋਧਿਆਂ ਦੇ ਜਨਮ ਦਿਹਾੜੇ ਮਨਾਉਣ ਦੇ ਵਿੱਚ ਜਿਹੜੇ ਰੁਕਾਵਟ ਪੈਦਾ ਕਰਦੇ ਨੇ, ਇਹ ਬਰਦਾਸ਼ਤ ਨਹੀਂ ਕੀਤਾ ਜਾਊਗਾ। ਮੇਰੀ ਸਮੁੱਚੀ ਸਿੱਖ ਜਥੇਬੰਦੀਆਂ ਨੂੰ, ਮਜ਼੍ਹਬ ਖਾਸ ਕਰਕੇ ਮਜ਼੍ਹਬੀ ਸਿੱਖ ਕੌਮ ਦੀਆਂ ਸਾਰੀਆਂ ਹੀ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ ਨੂੰ ਹੱਥ ਜੋੜ ਕੇ ਬੇਨਤੀ ਆ, ਇਹੋ ਜਿਹੇ ਬੰਦਿਆਂ ਨੂੰ ਬਿਲਕੁਲ ਨੋਟਿਸ ਦੇ ਵਿੱਚ ਲੈ ਕੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਆ। ਸਰਪੰਚ ਜਿਹੜਾ ਮਨਜੀਤ ਸਿੰਘ ਰਾਜੇਆਣਾ ਤੋਂ ਆ, ਬੜੀ ਘਟੀਆ ਉਹਨੇ ਆਪਣੀ ਕਾਰਗੁਜ਼ਾਰੀ ਦਾ, ਘਟੀਆ ਅਕਲ ਦਾ ਜਿਹੜਾ ਸਬੂਤ ਦਿੱਤਾ ਇਹ ਜਿਹੜੀ ਕਰਤੂਤ ਕਰਕੇ। ਸੋ ਲਾਹਨਤਾਂ ਦਾ ਪਾਤਰ ਆ ਇਹ ਸਰਪੰਚ ਮਨਜੀਤ ਸਿੰਘ ਰਾਜੇਆਣਾ, ਕਿਉਂਕਿ ਇੱਥੋਂ ਇੱਕ ਹੰਕਾਰ ਦੀ ਵੀ ਬੋ ਆਉਂਦੀ ਆ। ਅਜੇ ਕੁਝ ਕੁ ਦਿਨ ਹੋਏ ਨੇ, ਉਹ ਸਰੰਗੜਾ ਪਿੰਡ ਵਾਲਾ ਜਿਹੜਾ ਮਸਲਾ ਸੀਗਾ ਅੰਮ੍ਰਿਤਸਰ ਜ਼ਿਲ੍ਹੇ ਦੇ ਨਾਲ ਸੰਬੰਧਿਤ, ਕਿੱਡੀ ਵੱਡੀ ਉੱਥੇ ਉਹ ਸੰਖਿਆ ਦੇ ਵਿੱਚ ਕੌਮ ਨੇ ਇਕੱਤਰ ਹੋ ਕੇ ਤੇ ਉਹਨਾਂ ਮੰਦਬੁੱਧੀ ਲੋਕਾਂ ਤੇ ਬੜੀ ਸਖਤ ਕਾਰਵਾਈ ਕਰਵਾਈ ਹੈ ਐਸ ਸੀ ਐਸ ਟੀ ਐਕਟ ਦੇ ਅਧੀਨ, ਹੋਰ ਵੀ ਧਾਰਾਵਾਂ ਲਾ ਕੇ ਪਰਚਾ ਦਰਜ ਕਰਾਇਆ ਗਿਆ। ਇੱਕ ਬੰਦਾ ਜੇਲ੍ਹ ਦੇ ਵਿੱਚ ਹੈ ਤੇ ਬਾਕੀ ਫਰਾਰ ਨੇ, ਪੰਜਾਬ ਤੋਂ ਬਾਹਰ ਨੇ। ਫਿਰ ਵੀ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਇਹੋ ਜਿਹੇ ਸਰਪੰਚ ਮਨਜੀਤ ਸਿੰਘ ਵਰਗੇ ਲੋਕਾਂ ਦੇ ਦਿਮਾਗ ਦੇ ਵਿੱਚ ਕਿੰਨਾ ਹੰਕਾਰ ਭਰਿਆ, ਕਿੰਨੀ ਨਫ਼ਰਤ ਭਰੀ ਆ ਕਿ ਆਪਣੇ ਪਿੰਡ ਦੇ ਲੋਕਾਂ ਵੱਲੋਂ, ਚਲੋ ਜੇ ਉਹਨਾਂ ਗੁੱਜਰਾਂ ਨੂੰ ਬਿਠਾਉਣਾ ਹੀ ਸੀਗਾ ਤੇ ਬਾਬਾ ਜੀ ਦਾ ਜਨਮ ਦਿਹਾੜਾ ਤੇ ਮਨਾ ਲੈਣ ਦਿੰਦਾ। ਹਾਲਾਂਕਿ ਉਹ ਕਮੇਟੀ ਵਾਲੇ ਪ੍ਰਧਾਨ ਜੀ, ਕਮੇਟੀ ਦੇ ਪ੍ਰਧਾਨ ਜੀ ਕਹਿ ਰਹੇ ਨੇ ਕਿ ਬਾਬਾ ਜੀ ਦੇ ਜਨਮ ਦਿਹਾੜੇ ਤੋਂ ਬਾਅਦ ਉਹਨਾਂ ਨੇ ਇੱਕ ਗਰੀਬ ਬੱਚੀ ਦਾ ਵਿਆਹ ਵੀ ਉੱਥੇ ਕਰਨਾ ਸੀਗਾ।
ਯਾਰ ਕਮਾਲ ਆ, ਹੈਰਾਨੀ ਹੁੰਦੀ ਹੈ ਇਹੋ ਜਿਹੇ ਲੋਕਾਂ ਤੇ ਕਿ ਪੰਜਾਬ ਦੇ ਹੀ ਲੋਕ ਨੇ, ਇਹ ਪੰਜਾਬ ਦੇ ਹੀ ਵਾਸੀ ਨੇ, ਇਹ ਆਪਣੇ ਆਪ ਨੂੰ ਸਿੱਖ ਕਹਿਣ ਵਾਲੇ ਨੇ। ਨਹੀਂ, ਇਹੋ ਜਿਹੇ ਲੋਕ ਸਿੱਖ ਨਹੀਂ ਹੋ ਸਕਦੇ ਜਿਹੜੇ ਸਿੱਖਾਂ ਦੇ ਨਾਲ ਇਸ ਤਰ੍ਹਾਂ ਪੇਸ਼ ਆਉਂਦੇ ਨੇ। ਤੇ ਜਦੋਂ ਜਿਹੜੀ ਕਮੇਟੀ ਦਾ, ਜਿਹੜੇ ਕਲੱਬ ਦਾ ਨਾਂ ਹੀ ਸ਼ਹੀਦਾਂ ਦੇ ਨਾਂ ਤੇ ਹੋਵੇ ਤੇ ਉਹਨਾਂ ਦੇ ਵਿਰੁੱਧ ਇਹੋ ਜਿਹੀਆਂ ਕਰਤੂਤਾਂ ਕਰਨੀਆਂ, ਇਹ ਸਿੱਖਾਂ ਦੀ ਨਿਸ਼ਾਨੀ ਨਹੀਂ ਗੀ। ਇਹ ਆਪਣੇ ਆਪ ਨੂੰ ਸਿੱਖ ਅਖਵਾਉਣ ਦੇ ਕਾਬਿਲ ਨਹੀਂ ਹੈ ਇਹ ਸਰਪੰਚ ਮਨਜੀਤ ਸਿੰਘ। ਸਿੱਧੇ ਤੌਰ ਤੇ ਮਜ਼੍ਹਬੀ ਸਿੱਖਾਂ ਦੇ ਨਾਲ ਭੇਦਭਾਵ, ਜਾਤੀਵਾਦ, ਛੂਆਛਾਤ ਦੀ ਜਿਹੜੀ ਇਹ ਭਾਵਨਾ ਇਹ ਵਿਖਾਈ ਗਈ ਆ। ਸੋ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਤੇ ਇਸ ਸਰਪੰਚ ਮਨਜੀਤ ਸਿੰਘ ਰਾਜੇਆਣੇ ਨੂੰ ਜਿੰਨੀਆਂ ਵੀ ਲਾਹਨਤਾਂ ਪਾਈਆਂ ਜਾਂਦੀਆਂ ਨੇ ਪਾਓ। ਮੇਰੇ ਵੱਲੋਂ ਤੇ ਇਸ ਸਰਪੰਚ ਮਨਜੀਤ ਸਿੰਘ ਨੂੰ ਕਰੋੜ ਕਰੋੜ ਲਾਹਨਤਾਂ ਨੇ, ਹੜਦੂ ਲਾਹਨਤਾਂ ਨੇ ਕਿ ਜਿਨੇ ਸ਼ਾਸਨ ਪ੍ਰਸ਼ਾਸਨ ਦੇ ਹੁਕਮਾਂ ਨੂੰ ਵੀ ਟਿੱਚ ਜਾਣਿਆ। ਡੀਸੀ ਸਾਹਿਬ, ਡੀਡੀਪੀਓ ਸਾਹਿਬ, ਐਸਡੀਐਮ ਸਾਹਿਬ ਤੇ ਮਾਨਯੋਗ ਬੀਡੀਓ ਸਾਹਿਬ ਦੇ ਹੁਕਮਾਂ ਨੂੰ ਟਿੱਚ ਜਾਣਿਆ। ਰਤਾ ਭਰ ਵੀ ਉਸ ਬੰਦੇ ਨੇ ਸ਼ਾਸਨ ਤੇ ਪ੍ਰਸ਼ਾਸਨ ਦੀ ਪਰਵਾਹ ਨਹੀਂ ਕੀਤੀ। ਪਤਾ ਨਹੀਂ ਕਿ ਸ਼ਾਇਦ ਉਹ ਬੰਦਾ ਹੰਕਾਰ 'ਚ ਇੰਨਾ ਅੰਨ੍ਹਾ ਹੋਇਆ ਕਿ ਉਹਨੂੰ ਕੁਝ ਜਾਤੀਵਾਦ ਤੋਂ ਬਿਨਾਂ ਦਿਸਦਾ ਹੀ ਨਹੀਂਗਾ। ਸੋ ਮੇਰੀ ਪ੍ਰਸ਼ਾਸਨ ਅੱਗੇ ਵੀ ਮੰਗ ਆ ਕਿ ਜਿਹੜੇ ਜਿਹੜੇ ਅਦਾਰਿਆਂ ਦੇ ਵਿੱਚੋਂ ਪਿੰਡ ਦੀ ਕਮੇਟੀ ਅਤੇ ਸਪੋਰਟਸ ਕਲੱਬ ਨੇ ਮਨਜ਼ੂਰੀ ਲਈ ਸੀ ਇਸ ਪੈਲਸ ਦੀ, ਇਸ ਕਮਿਊਨਿਟੀ ਹਾਲ ਦੀ ਸਪੁਰਦਗੀ ਲਈ, ਪਿੰਡ ਦੀ ਸਪੁਰਦਗੀ ਲਈ, ਨਾ ਕਿ ਕਿਸੇ ਵਿਅਕਤੀ ਵਿਸ਼ੇਸ਼ ਨੇ ਇਹਦੀ ਸਪੁਰਦਗੀ ਵਾਸਤੇ ਅਪੀਲ ਕੀਤੀ ਸੀਗੀ। ਸੋ ਮੇਰੀ ਉਹਨਾਂ ਅਦਾਰਿਆਂ ਨੂੰ ਵੀ ਬੇਨਤੀ ਆ ਕਿ ਇਸ ਸਰਪੰਚ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜਿਨ੍ਹਾਂ ਨੇ ਜਿਹਨੇ ਇਹਨਾਂ ਹੁਕਮਾਂ ਨੂੰ ਵੀ ਟਿੱਚ ਜਾਣਿਆ, ਰਤਾ ਕੁਛ ਨਹੀਂ ਸਮਝਿਆ, ਲਿਖਤੀ ਆਰਡਰਾਂ ਨੂੰ ਦਰਕਨਾਰ ਕਰਦੇ ਹੋਏ ਦੁਬਾਰੇ ਉਹਨਾਂ ਗੁੱਜਰਾਂ ਨੂੰ ਇਸ ਪੈਲਸ ਦੇ ਵਿੱਚ ਉਹਨੇ ਕਬਜ਼ਾ ਕਰਵਾਇਆ। ਸ਼ਾਇਦ ਹੋ ਸਕਦਾ ਕਿ ਉਹਨਾਂ ਗੁੱਜਰਾਂ ਤੋਂ ਚਾਰ ਦਮੜੇ ਵੀ ਉਹਨੇ ਲਏ ਹੋਣਗੇ, ਇਹੀ ਹੋ ਸਕਦਾ। ਹੰਕਾਰ ਦੇ ਨਾਲ ਨਾਲ ਇਹ ਵੀ ਇੱਕ ਵਜ੍ਹਾ ਹੋ ਸਕਦੀ ਆ, ਕਿਉਂਕਿ ਇਹੋ ਜਿਹੇ ਲੋਕਾਂ ਦਾ ਇੰਨਾ ਕੁ ਜ਼ਮੀਰ ਹੁੰਦਾ ਆ, ਇਹ ਚਾਰ ਛਿੱਲੜਾਂ ਦੇ ਪਿੱਛੇ ਬਹੁਤ ਕੁਛ ਕਰ ਜਾਂਦੇ ਨੇ। ਸੋ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਕੇ ਤੇ ਕਮੈਂਟਾਂ ਰਾਹੀਂ ਇਸ ਸਰਪੰਚ ਮਨਜੀਤ ਸਿੰਘ ਦਾ ਪੂਰਾ ਬਣਦਾ ਮਾਣ ਸਤਿਕਾਰ ਕਰੋ ਜੀ।